ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ Shiromani Akali Dal ਪਾਰਟੀ ਦੀ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ Shiromani Akali Dal ਦੇ ਵਿੱਚ ਕਾਟੋ ਕਲੇਸ਼ ਜਿਹੜਾ ਹੈ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। Shiromani Akali Dal ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਧੜਾ ਹੈ ਜਿਹੜੇ ਪੁਰਾਣੇ ਟਕਸਾਲੀ ਆਗੂ ਨੇ Shiromani Akali Dal ਦੇ, ਦੂਸਰਾ ਧੜਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਮੌਜੂਦਾ ਪਾਰਟੀ ਪ੍ਰਧਾਨ ਨੇ Shiromani Akali Dal ਦੇ। ਜੇ ਕੱਲ੍ਹ ਦੀ ਗੱਲ ਕਰੀਏ, ਇੱਕ ਕੋਝਾ ਮਜ਼ਾਕ ਕੀਤਾ ਹੈ Shiromani Akali Dal ਨੇ ਬੀਬਾ Surjit kaur ਦੇ ਨਾਲ। ਕੁਝ ਦਿਨ ਪਹਿਲਾਂ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਅਤੇ ਬੀਬੀ ਜਗੀਰ ਕੌਰ, ਡਾਕਟਰ ਹਰਪਾਲ ਚੀਮਾ, ਚਰਨਜੀਤ ਬਰਾੜ ਸਾਰੇ ਆਗੂ ਨਾਲ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਬੀਬੀ Surjit kaur ਨੂੰ ਜਿਮਨੀ ਚੋਣਾਂ ਦੇ ਲਈ, ਜਿਹੜੀਆਂ 10 ਜੁਲਾਈ ਨੂੰ ਹਲਕਾ ਜਲੰਧਰ ਵੈਸਟ ਵਿੱਚੋਂ VOTING ਹੋਵੇਗੀ 10 ਜੁਲਾਈ ਨੂੰ ਜਿਮਨੀ ਚੋਣਾਂ ਦੀ, ਉਸ ਲਈ ਜਿਹੜਾ ਉਤਾਰ ਦਿੱਤਾ ਗਿਆ ਸੀ ਬੀਬੀ Surjit kaur ਨੂੰ। ਲੇਕਿਨ ਕੱਲ੍ਹ ਖਬਰ ਸੁਣ ਕੇ ਸਾਰੇ ਹੀ ਹੈਰਾਨ ਹੋ ਗਏ ਕਿ Shiromani Akali Dal ਬੀਬਾ Surjit kaur ਦਾ ਸਮਰਥਨ ਨਹੀਂ ਕਰੇਗੀ। It means ਇੱਕ ਕੋਝਾ ਮਜ਼ਾਕ ਕੀਤਾ ਗਿਆ। ਦੂਸਰੇ ਪਾਸੇ ਅੱਜ ਟੀਵੀ ਦੇ ਵਿੱਚ ਇੰਟਰਵਿਊ ਦੇ ਰਿਹਾ ਬੀਬਾ Surjit kaur ਨੇ ਕਿਹਾ, ਮੈਂ ਚੋਣ ਲੜਾਂਗੀ, ਨਾ ਹੀ ਹਾਲੇ ਮੇਰਾ ਨਿਸ਼ਾਨ ਬਦਲਿਆ ਹੈ, ਯਾਨੀ ਕਿ ਤੱਕੜੀ ਦਾ ਨਿਸ਼ਾਨ ਉਹੀ ਹੈ, ਲੇਕਿਨ ਹੁਣ ਮੈਂ ਆਪਣੇ ਬਲ ਬੂਤੇ ਉੱਤੇ ਚੋਣ ਨਹੀਂ ਲੜਾਂਗੀ, ਮੈਂ ਹੈਲਪ ਲਵਾਂਗੀ। ਯਾਨੀ ਕਿ ਬੀਬਾ Surjit kaur ਨੇ ਮਦਦ ਮੰਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਸ ਦੇ ਪਰਿਵਾਰ ਕੋਲੋਂ। ਦੂਜੀ ਉਸਨੇ ਮਦਦ ਮੰਗੀ ਹੈ ਭਾਈ ਸਰਬਜੀਤ ਸਿੰਘ ਖਾਲਸਾ, ਜੋ ਲੋਕ ਸਭਾ ਦੇ ਮੈਂਬਰ ਬਣੇ ਨੇ ਫਰੀਦਕੋਟ ਤੋਂ, ਅਤੇ ਤੀਸਰਾ ਉਹਨਾਂ ਨੇ ਹੈਲਪ ਮੰਗੀ ਹੈ ਸਿਮਰਨਜੀਤ ਸਿੰਘ ਮਾਨ, ਜੋ Shiromani Akali Dal ਅੰਮ੍ਰਿਤਸਰ ਦੇ ਪ੍ਰਧਾਨ ਨੇ। ਉਹਨਾਂ ਨੇ ਕਿਹਾ, ਮੇਰੇ ਕੋਲ ਇੱਕ ਪੈਸਾ ਵੀ ਨਹੀਂ ਹੈ, ਇੱਕ ਰੁਪਈਆ ਵੀ ਨਹੀਂ ਹੈ ਚੋਣ ਲੜਨ ਨੂੰ, ਲੇਕਿਨ ਮੈਂ ਇਹਨਾਂ ਤਿੰਨਾਂ, ਭਾਈ ਅੰਮ੍ਰਿਤਪਾਲ ਖਾਲਸਾ ਤੇ ਉਸਦੇ ਪਰਿਵਾਰ, ਸਰਬਜੀਤ ਸਿੰਘ ਖਾਲਸਾ ਅਤੇ ਸਿਮਰਨਜੀਤ ਸਿੰਘ ਮਾਨ, ਇਹਨਾਂ ਤਿੰਨਾਂ ਪਰਿਵਾਰਾਂ ਦੇ ਕੋਲੋਂ ਮੈਨੂੰ ਮਾਲੀ ਮਦਦ ਵੀ ਚਾਹੀਦੀ ਹੈ ਅਤੇ ਮੈਨੂੰ ਸਪੋਰਟ ਵੀ ਚਾਹੀਦੀ ਹੈ ਜਿਮਨੀ ਚੋਣਾਂ ਦੇ ਪ੍ਰਚਾਰ ਲਈ, ਚਾਹੇ ਉਹ ਰੋਡ ਸ਼ੋਅ ਹੋਣ, ਚਾਹੇ ਉਹ ਰੈਲੀ ਹੋਵੇ, ਚਾਹੇ ਉਹ ਵਾਰਡਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰਨਾ ਹੋਵੇ। ਉਹਨੇ ਕਿਹਾ, ਮੈਂ ਇਹਨਾਂ ਦਾ ਦਰਵਾਜ਼ਾ ਖੜਕਾਵਾਂਗੀ, ਪਰ ਮੈਂ Shiromani Akali Dal ਦੇ ਅੱਗੇ ਹੁਣ ਘੁੱਟਨੇ ਨਹੀਂ ਟੇਕਾਂਗੀ। ਇਹ ਗੱਲ ਕਹੀ ਹੈ ਬੀਬਾ Surjit kaur ਨੇ।
ਇਹ ਤਾਂ ਬੀਬਾ Surjit kaur ਵਾਸਤੇ ਵੀ ਗੱਲ ਸਹੀ ਹੈ। ਦੇਖੋ, ਤੁਹਾਡਾ ਆਪਦਾ ਕਾਟੋ ਕਲੇਸ਼ ਹੈ, ਲੇਕਿਨ ਇੱਕਦਮ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਅਤੇ ਉਸ ਨੂੰ ਜਵਾਬ ਦੇ ਦੇਣਾ। ਕਿਹੜੀਆਂ ਸਰਪੰਚ ਦੀਆਂ ਚੋਣਾਂ ਹੋ ਰਹੀਆਂ ਨੇ? ਜਿਮਨੀ ਚੋਣਾਂ ਹੋ ਰਹੀਆਂ ਨੇ। ਪੰਜਾਬ ਦੇ ਹਲਕਾ ਜਲੰਧਰ ਵੈਸਟ ਤੋਂ ਵਿਧਾਇਕ ਚੁਣਿਆ ਜਾਣਾ ਹੈ ਅਤੇ ਕੱਲ੍ਹ ਹੈਰਾਨ ਕਰ ਦਿੱਤਾ ਜਾਂ ਕਹਿ ਦਈਏ ਭੰਬਲ ਭੂਸੇ ਪਾਤਾ ਜਿਹੜੇ ਸਮਰਥਕ ਸੀ ਬੀਬਾ Surjit kaur ਦੇ ਕਿ Shiromani Akali Dal ਜਿਹੜਾ ਸਮਰਥਨ ਨਹੀਂ ਕਰੇਗੀ, ਨਾ ਹੀ ਬਾਗੀ ਧੜਾ, ਨਾ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਪਾਰਟੀ ਪ੍ਰਧਾਨ ਨੇ। ਲੇਕਿਨ ਇਸ ਦਾ ਖਮਿਆਜ਼ਾ ਜਿਹੜਾ ਕਿਸ ਨੂੰ ਭੁਗਤਣਾ ਪੈ ਰਿਹਾ ਹੈ? ਬੀਬਾ Surjit kaur ਨੂੰ। ਲੇਕਿਨ ਉਹਨੇ ਫਿਰ ਦੁਬਾਰਾ ਭਾਈ ਅੰਮ੍ਰਿਤਪਾਲ ਖਾਲਸਾ ਜੋ ਹਲਕਾ ਖਡੂਰ ਸਾਹਿਬ ਤੋਂ ਐਮਪੀ ਬਣੇ ਨੇ, ਭਾਵੇਂ ਉਹ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਫਿਰ ਵੀ ਉਹਨਾਂ ਨੇ ਉਸ ਦੇ ਪਰਿਵਾਰ ਦੇ ਕੋਲੋਂ ਹੈਲਪ ਮੰਗੀ ਹੈ। ਭਾਈ ਸਰਬਜੀਤ ਸਿੰਘ ਖਾਲਸਾ ਅਤੇ ਸਿਮਰਨਜੀਤ ਸਿੰਘ ਮਾਨ ਜੋ Shiromani Akali Dal Amritsar ਦੇ ਪ੍ਰਧਾਨ ਨੇ, ਇਹਨਾਂ ਤਿੰਨਾਂ ਦੇ ਕੋਲੋਂ ਬੀਬਾ Surjit kaur ਨੇ ਸਹਾਇਤਾ ਮੰਗੀ ਹੈ, ਮਦਦ ਮੰਗੀ ਹੈ। ਉਹਨਾਂ ਨੇ ਕਿਹਾ ਕਿ ਮੈਂ ਜਿਮਨੀ ਚੋਣ ਇਹਨਾਂ ਤਿੰਨਾਂ ਪਰਸਨਾਂ ਦੇ ਨਾਲ ਲੜ ਕੇ ਜਿਹੜੀ ਹੈ ਲੜਾਂਗੀ। ਦੇਖਾਂਗੇ ਕਿ ਬੀਬਾ Surjit kaur ਪੰਥਕ ਵੋਟ ਆਪਣੇ ਵੱਲ ਖਿੱਚ ਪਾਉਂਦੇ ਨੇ ਜਾਂ ਨਹੀਂ ਪਾਉਂਦੇ, ਕਿਉਂਕਿ ਜ਼ਿਆਦਾ ਪੰਥਕ ਵੋਟ ਹੈ ਨਹੀਂ Shiromani Akali Dal ਦੀ ਹਲਕਾ ਜਲੰਧਰ ਵੈਸਟ ਤੋਂ। ਧੰਨਵਾਦ।